ਰਹੱਸ ਤੇ ਤੁਹਾਡਾ ਸਰੀਰ। ਆਓ ਹੁਣ ਅਸੀਂ ਸਿਰਜਣਾਤਮਕ ਪ੍ਰਕਿਰਿਆ ਦਾ ਇਸਤੇਮਾਲ ਉਹਨਾਂ ਲੋਕਾਂ ਦੇ ਲਾਹੇ ਲਈ ਕਰਦੇ ਹਾਂ ਜਿਹੜੇ ਇਹ ਮਹਿਸੂਸ ਕਰਦੇ ਹਨ ਕਿ ਉਹਨਾਂ ਦਾ ਭਾਰ ਜ਼ਿਆਦਾ ਹੈ ਅਤੇ ਜਿਹੜੇ ਆਪਣਾ ਭਾਰ ਘੱਟ ਕਰਨਾ ਚਾਹੁੰਦੇ ਹਨ। ਪਹਿਲੀ ਗੱਲ ਤਾਂ ਇਹ ਜਾਣ ਲਓ ਕਿ ਜੇਕਰ ਤੁਸੀਂ ਭਾਰ ਘੱਟ ਕਰਨ 'ਤੇ ਧਿਆਨ ਕੇਂਦਰਿਤ ਕਰੋਗੇ ਤਾਂ ਤੁਹਾਡਾ ਭਾਰ ਘੱਟ ਨਹੀਂ ਹੋ ਪਾਵੇਗਾ, ਕਿਉਂਕਿ ਤੁਸੀਂ ਹਮੇਸ਼ਾ ਹੀ ਭਾਰ ਘੱਟ ਕਰਨ ਦੇ ਵਿਚਾਰ ਨੂੰ ਆਪਣੇ ਵੱਲ ਆਕਰਸ਼ਿਤ ਕਰੋਗੇ। ਇਸ ਲਈ ਭਾਰ ਘੱਟ ਕਰਨ ਦੇ ਖਿਆਲ ਨੂੰ ਆਪਣੇ ਦਿਮਾਗ 'ਚੋਂ ਬਾਹਰ ਕੱਢ ਦਿਓ। ਇਸੇ ਕਾਰਨ ਡਾਈਟਿੰਗ ਸਫਲ ਨਹੀਂ ਹੁੰਦੀ, ਕਿਉਂਕਿ ਤੁਸੀਂ ਭਾਰ ਘੱਟ ਕਰਨ 'ਤੇ ਧਿਆਨ ਕੇਂਦਰਿਤ ਕਰਦੇ ਹੋ, ਇਸ ਲਈ ਤੁਸੀਂ ਲਗਾਤਾਰ ਭਾਰ ਘੱਟ ਕਰਨ ਵੱਲ ਆਕਰਸ਼ਿਤ ਹੁੰਦੇ ਹੋ। ਦੂਜੀ ਗੱਲ ਇਹ ਜਾਣਨਾ ਹੈ ਕਿ ਜ਼ਿਆਦਾ ਭਾਰ ਦੀ ਸਥਿਤੀ ਵਿੱਚ ਇਸ ਬਾਰੇ 'ਚ ਵਿਚਾਰ ਕਰਨ ਕਾਰਨ ਪੈਦਾ ਹੋਈ ਹੈ। ਸਭ ਤੋਂ ਬੁਨਿਆਦੀ ਸ਼ਬਦਾਵਲੀ 'ਚ ਜੇਕਰ ਕਿਸੇ ਦਾ ਭਾਰ ਜ਼ਿਆਦਾ ਹੈ ਤਾਂ ਇਹ ਮੋਟੇ ਵਿਚਾਰ ਸੋਚਣ ਕਰਕੇ ਹੋਇਆ ਹੈ, ਭਾਵੇਂ ਉਸ ਵਿਅਕਤੀ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਜਾਂ ਨਾ। ਦੁਬਲੇ ਵਿਚਾਰ ਸੋਚ ਕੇ ਕੋਈ ਮੋਟਾ ਨਹੀਂ ਹੋ ਸਕਦਾ। ਇਹ ਆਕਰਸ਼ਣ ਦੇ ਨਿਯਮ ਦੀ ਬਿਲਕੁਲ ਅਵਹੇਲਨਾ ਹੋਵੇਗੀ। ਭਾਵੇਂ ਲੋਕਾਂ ਨੂੰ ਇਹ ਦੱਸਿਆ ਗਿਆ ਹੋਵੇ ਕਿ ਉਹਨਾਂ ਦੀ ਗ੍ਰੰਥੀ ਹੌਲੀ ਗਤੀ ਨਾਲ ਕੰਮ ਕਰਦੀ ਹੈ, ਉਹਨਾਂ ਦੇ ਪਚਾਉਣ ਦੀ ਕਿਰਿਆ ਹੌਲੀ ਹੈ ਜਾਂ ਉਹਨਾਂ ਦਾ ਮੋਟਾਪਾ ਜੱਦੀ ਹੈ, ਲੇਕਿਨ ਇਹ ਸਾਰੀਆਂ ਚੀਜ਼ਾਂ ਮੋਟੇ ਵਿਚਾਰ ਸੋਚਣ ਦੇ ਬਹਾਨੇ ਹਨ। ਜੇਕਰ ਤੁਸੀਂ ਇਹਨਾਂ 'ਚੋਂ ਕਿਸੇ ਵੀ ਸਥਿਤੀ ਨੂੰ ਆਪਣੇ 'ਤੇ ਲਾਗੂ ਕਰਦੇ ਹੋ ਤੇ ਇਸ ਉੱਤੇ ਯਕੀਨ ਕਰਦੇ ਹੋ ਤਾਂ ਇਹ ਤੁਹਾਡਾ ਅਨੁਭਵ ਬਣ ਜਾਵੇਗਾ ਤੇ ਤੁਸੀਂ ਜ਼ਿਆਦਾ ਭਾਰ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਰਹੋਗੇ। ਦੋ ਧੀਆਂ ਹੋਣ ਤੋਂ ਬਾਅਦ ਮੇਰਾ ਭਾਰ ਵਧ ਗਿਆ। ਮੈਂ ਜਾਣਦੀ ਹਾਂ ਕਿ ਇਹ ਉਹਨਾਂ ਸੁਨੇਹਿਆਂ ਨੂੰ ਸੁਣਨ ਤੋਂ ਪੜ੍ਹਨ ਕਾਰਨ ਹੋਇਆ ਸੀ ਜਿਸ ਦੇ ਮੁਤਾਬਕ ਇੱਕ ਬੱਚਾ ਪੈਦਾ ਹੋਣ ਤੋਂ ਬਾਅਦ ਭਾਰ ਘੱਟ ਰੱਖਣਾ ਮੁਸ਼ਕਲ ਹੁੰਦਾ ਹੈ ਤੇ ਦੂਜੇ ਬੱਚੇ ਤੋਂ ਬਾਅਦ ਤਾਂ ਹੋਰ ਵੀ ਜ਼ਿਆਦਾ ਮੁਸ਼ਕਲ। ਮੈਂ ਮੋਟੇ ਵਿਚਾਰਾਂ ਨੂੰ ਸੱਦਿਆ ਤੇ ਇਹ ਮੇਰਾ ਅਨੁਭਵ ਬਣ ਗਏ। ਮੈਂ ਸੱਚਮੁੱਚ ਹੀ ਮੋਟੀ ਹੋ ਗਈ ਅਤੇ ਮੈਂ ਆਪਣੇ ਮੋਟਾਪੇ ਵੱਲ ਜਿੰਨਾ ਧਿਆਨ ਦਿੱਤਾ, ਓਨਾ ਹੀ ਜ਼ਿਆਦਾ ਮੋਟਾਪੇ ਨੂੰ ਆਪਣੇ ਵੱਲ ਖਿੱਚਣ ਲੱਗੀ। ਮਧਰੀ ਹੋਣ ਦੇ ਬਾਵਜੂਦ ਮੇਰਾ ਭਾਰ 143 ਪਾਉਂਡ ਹੋ ਗਿਆ, ਸਿਰਫ ਇਸ ਲਈ ਕਿਉਂਕਿ ਮੇਰੇ ਮਨ ਵਿੱਚ ਮੋਟੇ ਵਿਚਾਰ ਸਨ। ਆਮ ਲੋਕਾਂ ਵਾਂਗ ਹੀ ਮੈਂ ਵੀ ਸੋਚਦੀ ਸੀ ਕਿ ਮੇਰਾ ਭਾਰ ਖਾਣ ਪੀਣ ਦੇ ਕਾਰਨ ਵਧਿਆ ਹੈ। ਇਸ ਧਾਰਨਾ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੁੰਦਾ ਅਤੇ ਮੈਂ ਇਸ ਨੂੰ ਨਿਰੀ ਬਕਵਾਸ ਮੰਨਦੀ ਹਾਂ। ਖੁਰਾਕ ਦੇ ਕਾਰਨ ਭਾਰ ਨਹੀਂ ਵੱਧਦਾ। ਜੇਕਰ ਖੁਰਾਕ ਤੁਹਾਡਾ ਭਾਰ ਵਧਾਉਂਦੀ ਹੈ ਤਾਂ ਇੰਜ ਤੁਹਾਡੇ ਵਿਚਾਰਾਂ ਕਾਰਨ ਹੁੰਦਾ ਹੈ। ਖੁਰਾਕ ਨਾਲ ਭਾਰ ਵੱਧਦਾ ਹੈ। ਯਾਦ ਰੱਖੋ, ਵਿਚਾਰ ਹੀ ਹਰ ਚੀਜ਼ ਦਾ ਮੁੱਢਲਾ ਕਾਰਨ ਹਨ ਤੇ ਬਾਕੀ ਚੀਜ਼ਾਂ ਉਹਨਾਂ ਵਿਚਾਰਾਂ ਦਾ ਨਤੀਜਾ। ਉੱਤਮ ਵਿਚਾਰ ਸੋਚੋਗੇ ਤਾਂ ਭਾਰ ਵੀ ਉੱਤਮ ਹੋਵੇਗਾ। ਸਾਰੇ ਸੀਮਤ ਕਰਨ ਵਾਲੇ ਵਿਚਾਰਾਂ ਨੂੰ ਦਿਮਾਗ ਤੋਂ ਕੱਢ ਦਿਓ। ਖੁਰਾਕ ਤੁਹਾਡਾ ਭਾਰ ਉਦੋਂ ਤੱਕ ਨਹੀਂ ਵਧਾ ਸਕਦੀ ਜਦੋਂ ਤੱਕ ਤੁਸੀਂ ਇਹ ਨਾ ਸੋਚ ਲਵੋ ਕਿ ਇਹ ਇੰਜ ਕਰ ਸਕਦੀ ਹੈ। ਉੱਤਮ ਭਾਰ ਦੀ ਪਰਿਭਾਸ਼ਾ ਉਹ ਵਜ਼ਨ ਹੈ ਜਿਹੜਾ ਤੁਹਾਨੂੰ ਵਧੀਆ ਮਹਿਸੂਸ ਹੋਵੇਗਾ।
ਕਿਸੇ ਦੂਜੇ ਦਾ ਮਸ਼ਵਰਾ ਮਹੱਤਵਪੂਰਨ ਨਹੀਂ ਹੈ, ਮਹੱਤਵਪੂਰਨ ਤਾਂ ਉਹ ਉੱਤਮ ਭਾਰ ਹੈ ਜਿਸ 'ਚ ਤੁਸੀਂ ਵਧੀਆ ਮਹਿਸੂਸ ਕਰਦੇ ਹੋ। ਇਸ ਗੱਲ ਦੀ ਬੜੀ ਸੰਭਾਵਨਾ ਹੈ ਕਿ ਤੁਸੀਂ ਕਿਸੇ ਇਹੋ ਜਿਹੇ ਦੁਬਲੇ ਵਿਅਕਤੀ ਨੂੰ ਜਾਣਦੇ ਹੋਵੋਗੇ ਜਿਹੜਾ ਘੋੜਿਆਂ ਵਾਂਗ ਰੱਜ ਕੇ ਖਾਣ ਤੋਂ ਬਾਅਦ ਅਣਖ ਨਾਲ ਐਲਾਨ ਕਰਦਾ ਹੋਵੇਗਾ, ਮੈਂ ਜਿੰਨਾ ਚਾਹਾਂ ਖਾ ਸਕਦਾ ਹਾਂ, ਲੇਕਿਨ ਮੇਰਾ ਭਾਰ ਉੱਤਮ ਹੀ ਰਹੇਗਾ। ਅਤੇ ਬ੍ਰਹਿਮੰਡ ਦਾ ਜਿੰਨ ਕਹਿੰਦਾ ਹੈ, ਤੁਹਾਡੀ ਇੱਛਾ ਹੀ ਮੇਰੇ ਲਈ ਹੁਕਮ ਹੈ। ਸਿਰਜਣਾਤਮਕ ਪ੍ਰਕਿਰਿਆ ਦਾ ਉਪਯੋਗ ਕਰਕੇ ਆਪਣੇ ਉੱਤਮ ਭਾਰ ਅਤੇ ਸਰੀਰ ਨੂੰ ਆਕਰਸ਼ਿਤ ਕਰਨ ਲਈ ਇਹਨਾਂ ਕਦਮਾਂ ਦੀ ਪਾਲਣਾ ਕਰੋ। ਇਸ ਵਿੱਚ ਇਹੀ ਦੱਸਿਆ ਗਿਆ ਹੈ ਕਿ ਕਦੇ ਵੀ ਖਾਣਾ ਖਾਣ ਵੇਲੇ ਇਹ ਸੋਚ ਕੇ ਨਾ ਖਾਣਾ ਖਾਓ ਕਿ ਮੈਂ ਘੱਟ ਖਾਊਂਗਾ, ਮੇਰਾ ਭਾਰ ਨਾ ਵੱਧ ਜੇ, ਮੈਂ ਆਹ ਨਹੀਂ ਪੀਂਦਾ, ਮੇਰਾ ਭਾਰ ਨਾ ਵੱਧ ਜੇ। ਤੁਸੀਂ ਜੋ ਕੁਛ ਮਰਜ਼ੀ ਖਾਓ, ਆਪਣੇ ਆਪ ਵਿੱਚ ਹੈਪੀ ਮਹਿਸੂਸ ਕਰੋ। ਇਸ ਚੀਜ਼ ਨੂੰ ਅਪਲਾਈ ਕਰੋ ਅਤੇ ਯਕੀਨ ਕਰਦਾ ਤੁਹਾਨੂੰ ਇਹਦੇ ਵਿੱਚ ਵੀ ਵਧੀਆ ਮਹਿਸੂਸ ਹੋਵੇਗਾ। ਇਹ ਵੀ ਇੱਕ ਰਹੱਸ ਹੈ ਭਾਰ ਦਾ, ਤੁਸੀਂ ਇਹਨੂੰ ਅਪਲਾਈ ਕਰਕੇ ਦੇਖੋ। ਧੰਨਵਾਦ ਜੀ।